Punjabi sargarmia ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਮੈਂ ਹਾਂ ਗੁਰਨੀਤ ਔਰ ਤੁਹਾਡੀ ਅੱਜ ਮੁਲਾਕਾਤ ਇੱਕ ਖਾਸ ਇਸ ਤਰ੍ਹਾਂ ਦੇ ਬੱਚਿਆਂ ਦੇ ਨਾਲ ਅਸੀਂ ਕਰਾਉਣ ਜਾ ਰਹੇ ਹਾਂ ਜੋ ਗੁੱਗਲ ਬੱਚਿਆਂ ਦੇ ਨਾਮ ਦੇ ਨਾਲ ਇਲਾਕੇ ਭਰ ਦੇ ਵਿੱਚ ਮਸ਼ਹੂਰ ਨੇ। ਇੱਕ ਸ਼ਾਇਰ ਨੇ ਬਹੁਤ ਹੀ ਖੂਬਸੂਰਤ ਲਿਖਿਆ ਹੈ ਕਿ लग गई आग आशियाने में एक माचिस के आज़माने में, घर तो जल जल के बुझ गया साहिब, आपने देर कर दी आने में। पैसे पैसे में आग बिकती है, कुछ भी महंगा नहीं ज़माने में, लेकिन जब ये आग जहन में लगती है तो बरसों लग जाते हैं बुझाने में। ਜੀ ਹਾਂ ਦਰਸ਼ਕੋ, ਜਦੋਂ ਕਿਸੇ ਖਾਸ ਕਿਸਮ ਦੀ ਅੱਗ ਸਾਡੇ ਜ਼ਿਹਨ ਦੇ ਅੰਦਰ ਲੱਗ ਜਾਂਦੀ ਹੈ ਤਾਂ ਉਹ ਸਾਨੂੰ ਕਿਸੇ ਖਾਸ ਮਕਸਦ ਦੇ ਲਈ ਪ੍ਰੇਰਦੀ ਹੈ। ਔਰ ਅੱਜ ਸਾਡੇ ਨਾਲ ਜੋ ਦੋ ਬੱਚੇ ਗੂਗਲ ਬੱਚਿਆਂ ਦੇ ਨਾਮ ਦੇ ਨਾਲ ਮਸ਼ਹੂਰ ਨੇ, ਉਹਨਾਂ ਬਾਰੇ ਤੁਹਾਨੂੰ ਅਸੀਂ ਕੁਝ ਜਾਣਕਾਰੀ ਦੇਵਾਂਗੇ। ਜੀ ਹਾਂ, ਮੇਰੀ ਮੁਰਾਦ ਨੇ ਸਾਡੇ ਨਾਲ ਬੈਠੇ ਕਮਲਦੀਪ ਸਿੰਘ ਤੇ ਮਨਦੀਪ ਕੌਰ। ਬੱਚਿਓ, ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਇਹ ਦੋ ਬੱਚੇ ਬ੍ਰਾਈਟ ਕੈਰੀਅਰ ਪਬਲਿਕ ਸਕੂਲ ਨਾਮ ਦੇ ਸਕੂਲ ਦੇ ਵਿੱਚ ਪੜ੍ਹਦੇ ਨੇ, ਪਰ ਉੱਥੋਂ ਫੀਸ ਦਾ ਜੁਗਾੜ ਨਾ ਹੋਣ ਕਰਕੇ, ਫੀਸ ਦਾ ਇੰਤਜ਼ਾਮਾਤ ਨਾ ਹੋਣ ਕਰਕੇ ਇਹਨਾਂ ਬੱਚਿਆਂ ਨੂੰ ਜਿਹੜੀ ਪੜ੍ਹਾਈ ਤੋਂ ਵਿਰਵੇ ਹੋਇਆਂ ਚਾਰ ਮਹੀਨੇ ਹੋ ਚੁੱਕੇ ਨੇ। ਪਰ ਜਿੱਥੇ ਇਹਨਾਂ ਬੱਚਿਆਂ ਦੀ ਨੌਲੇਜ ਦੀ ਗੱਲ ਕਰੀਏ ਤਾਂ ਨੌਲੇਜ ਬਹੁਤ ਇੰਤਹਾ ਇਹ ਆਪਣੀ ਬੁੱਕਲ ਦੇ ਵਿੱਚ ਸਮੇਟੀ ਬੈਠੇ ਨੇ ਔਰ ਇਸ ਦਾ ਸ਼੍ਰੇਅ ਜਾਂਦਾ ਹੈ ਇਹਨਾਂ ਦੇ ਪੇਰੈਂਟਸ ਨੂੰ, ਜੋ ਦਿਹਾੜੀ ਕਰਦੇ ਨੇ, ਰੈਂਟ ਤੇ ਰਹਿੰਦੇ ਨੇ, ਕੋਈ ਵਹੀਕਲ ਨਾ ਹੁੰਦੇ ਹੋਏ ਪੈਦਲ ਤੁਰਦੇ ਹੋਏ ਆਪਣੇ ਸਾਰੇ ਕੰਮਾਂ ਕਾਜਾਂ ਨੂੰ ਨਿਬੇੜਦੇ ਨੇ। ਇਸ ਦੇ ਬਾਵਜੂਦ ਉਹਨਾਂ ਨੇ ਬੱਚਿਆਂ ਨੂੰ ਇਸ ਹੱਦ ਤੱਕ ਲਾਇਕ ਬਣਾਇਆ ਹੈ ਕਿ ਅੱਜ ਉਹਨਾਂ ਦਾ ਨਾਮ India Book of World Record ਦੇ ਵਿੱਚ ਦਰਜ ਹੋਣ ਜਾ ਰਿਹਾ ਹੈ। ਪਰ ਕਿਤੇ ਨਾ ਕਿਤੇ ਦੁੱਖ ਦੀ ਗੱਲ ਦੋਸਤੋ ਇਹ ਹੈ ਕਿ ਉਹਨਾਂ ਪੇਰੈਂਟਸ ਕੋਲ ਨਾਮ ਦਰਜ ਕਰਾਉਣ ਲਈ ਮਾਤਰ ਗਿਆਰਾਂ ਹਜ਼ਾਰ ਰੁਪਏ ਵੀ ਨਹੀਂ ਹੋ ਪਾ ਰਹੇ। ਸੋ ਪਹਿਲਾਂ ਇਹਨਾਂ ਬੱਚਿਆਂ ਨਾਲ ਤੁਹਾਡੀ ਮੁਲਾਕਾਤ ਕਰਾਈਏ। ਆਪਣਾ ਬੱਚਿਓ ਨਾਮ ਦੱਸ ਦਿਓ।
ਮੇਰਾ ਨਾਮ ਕਮਲਦੀਪ ਸਿੰਘ।
ਜੀ ਬੱਚੇ, ਤੁਹਾਡਾ?
ਮਨਦੀਪ ਕੌਰ ਜੀ ਮੇਰਾ।
ਅੱਛਾ, ਤੁਹਾਡੇ ਪਾਪਾ ਨੇ ਤੁਹਾਨੂੰ ਕਿਸ ਤਰ੍ਹਾਂ ਦੀ ਨੌਲੇਜ ਪ੍ਰੋਵਾਈਡ ਕਰਵਾਈ ਹੈ?
ਜੀ ਕੇ।
ਅੱਛਾ, ਜੀਕੇ ਔਰ ਕਰੰਟ ਅਫੇਅਰਸ ਵਗੈਰਾ। ਆਰਬੀਆਈ ਕਿਹੜੇ ਸੰਨ ਦੇ ਵਿੱਚ ਐਸਟੈਬਲਿਸ਼ ਹੋਇਆ ਸੀ?
ਉੱਨੀ ਸੌ ਪੈਂਤੀ ਚ।
ਆਰਬੀਆਈ ਦਾ ਗਵਰਨਰ ਕੌਣ ਹੈ ਬੱਚੇ?
ਉਰਜਿਤ ਪਟੇਲ।
ਅੱਛਾ, ਟਰਾਈ ਟਰਾਈ ਦੀ ਫੁੱਲ ਫਾਰਮ ਕੀ ਹੈ?
Telecom Regulatory Authority of India.
Chief I B ਕੌਣ ਨੇ?
Rajiv Kumar Jain ji.
India ਦੇ ਪ੍ਰਾਈਮ ਮਿਨਿਸਟਰ ਦਾ ਨਾਮ ਕੀ ਹੈ?
ਨਰਿੰਦਰ ਮੋਦੀ ਜੀ।
ਇੰਡੀਆ ਦਾ ਐਜੂਕੇਸ਼ਨ ਮਿਨਿਸਟਰ ਕੌਣ ਹੈ?
ਪ੍ਰਕਾਸ਼ ਜਾਵੜੇਕਰ ਜੀ।
ਜੀ ਦੋਸਤੋ, ਇਸ ਤਰ੍ਹਾਂ ਦੇ ਕਿੰਨੇ ਹੀ ਸਵਾਲਾਤ ਅਸੀਂ ਇਹਨਾਂ ਬੱਚਿਆਂ ਤੋਂ ਪੁੱਛ ਸਕਦੇ ਹਾਂ ਔਰ ਉਹਨਾਂ ਦੇ ਜਵਾਬ ਇਹ ਇੱਕ ਸੈਕਿੰਡ ਤੋਂ ਵੀ ਪਹਿਲਾਂ ਦੇਣ ਦੀ ਮੁਹਾਰਤ ਹਾਸਲ ਕਰ ਚੁੱਕੇ ਨੇ ਔਰ ਇਸ ਦਾ ਸ਼੍ਰੇਅ ਇਹਨਾਂ ਦੇ ਪੇਰੈਂਟਸ ਸੁਖਜਿੰਦਰ ਸਿੰਘ ਤੇ ਗੁਰਜਿੰਦਰ ਕੌਰ ਨੂੰ ਜਾਂਦਾ ਹੈ। ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਇੱਕ ਨਿੱਕੇ ਜਿਹੇ ਵਕਫੇ ਤੋਂ ਬਾਅਦ।
ਜੀ ਦਰਸ਼ਕੋ, Punjabi sargarmia ਦੇ ਵਿੱਚ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਗੁਰਨੀਤ ਔਰ ਅੱਜ ਜਿਨ੍ਹਾਂ ਦੋ ਗੂਗਲ ਬੱਚਿਆਂ ਬਾਬਤ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ, ਉਸ ਦੇ ਫਾਦਰ ਸਾਹਿਬਾਨ ਸਾਡੇ ਨਾਲ ਬੈਠੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀ ਜਾਣਕਾਰੀ ਜਾਂ ਕਿਸ ਤਰ੍ਹਾਂ ਦੀ ਸਟੱਡੀ ਉਹਨਾਂ ਨੇ ਬੱਚਿਆਂ ਨੂੰ ਕਰਵਾਈ ਤਾਂ ਜੋ ਅੱਜ ਉਹਨਾਂ ਦਾ ਨਾਮ India Book of World Record ਵਿੱਚ ਦਰਜ ਹੋਣ ਜਾ ਰਿਹਾ ਹੈ। ਜੀ
ਮੈਂ ਮੈਨੂੰ ਮੇਰੇ ਮੈਨੂੰ ਇਹ ਲੱਗਦਾ ਹੁੰਦਾ ਸੀਗਾ ਵੀ ਬੱਚਿਆਂ ਨੂੰ ਜੀ ਕੇ ਦੇ ਵਿੱਚ ਅੱਗੇ ਹੋਣਾ ਚਾਹੀਦਾ ਅਤੇ ਇਹ ਮੈਨੂੰ ਸ਼ੌਂਕ ਸੀਗਾ ਅਤੇ ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਸ਼ੌਂਕ ਐਜ਼ ਪੇਰੈਂਟਸ ਹੋਣ ਦੇ ਨਾਤੇ ਵੀ ਮੈਂ ਕਹਿੰਦਾ ਸੀ ਵੀ ਮੇਰੇ ਬੱਚੇ ਅੱਗੇ ਜਾਣ, ਤਾਂ ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਬਹੁਤ ਆਪਣੇ ਵੱਲੋਂ ਕੋਸ਼ਿਸ਼ ਕਰੀ ਸੀ, ਤਾਂ ਮੇਰੇ ਬੱਚੇ ਬਹੁਤ ਸ਼ਾਬਾਸ਼ ਹੈ ਇਹਨਾਂ ਦੇ ਜੀ, ਮਿਹਨਤ ਕਰ ਗਏ।
ਜੀ ਜੀ। ਅੱਛਾ, ਇਹ ਸਬੱਬ ਕਿਸ ਤਰ੍ਹਾਂ ਬਣਿਆ ਕਿ ਤੁਹਾਡੇ ਬੱਚਿਆਂ ਦਾ ਨਾਮ India Book of World Record ਵਰਗੀ ਐਡੀ ਵੱਡੀ ਬੁੱਕ ਦੇ ਵਿੱਚ ਦਰਜ ਹੋਣ ਜਾ ਰਿਹਾ?
ਮੈਮ ਅਸੀਂ ਉਹ ਸੋਚ ਮੈਂ ਜਦੋਂ ਕ ਟੀ ਵੀ ਦੇਖਦੇ ਸੀ ਤਾਂ ਇਹ ਕਹਿੰਦਾ ਹੁੰਦਾ ਸੀ, ਪਾਪਾ ਵੀ ਮੈਂ ਟੀ ਵੀ 'ਤੇ ਆਉਣਾ, ਵੀ ਮੈਂ ਮੈਂ ਵੀ ਕੁਛ। ਫਿਰ ਮੈਂ ਇਹਨੂੰ ਕਹਿੰਦਾ ਹੁੰਦਾ ਸੀਗਾ ਵੀ ਬੱਚੇ ਤੂੰ ਕੁਛ ਐਕਸਟਰਾ ਕਰਨਾ ਪੈਣਾ ਅੱਗੇ ਆਉਣ ਲਈ, ਅਤੇ ਤੁਸੀਂ ਮਿਹਨਤ ਜਾਰੀ ਰੱਖੋ, ਵੀ ਮੈਂ ਤੁਹਾਨੂੰ ਜੋ ਦੱਸਦਾ ਪੜ੍ਹ ਲਿਆ ਕਰੋ। ਅਤੇ ਬੱਚੇ ਮਿਹਨਤ ਕਰਦੇ ਆ ਅਤੇ ਹੁਣ ਮੈਨੂੰ ਲੱਗਦਾ ਸ਼ਾਇਦ ਵੀ ਇਹਨਾਂ ਦਾ ਹੋ ਜਾਊਗਾ ਜੀ।
ਜੀ, ਤੇ ਕਿਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਸੀ ਤੇ ਫੀਸ ਦੇ ਇੰਤਜ਼ਾਮਾਤ ਨਾ ਹੋਣ ਕਰਕੇ ਕਿਸ ਤਰ੍ਹਾਂ ਦੀ ਮੁਸ਼ਕਿਲਾਂ ਦਰਪੇਸ਼ ਆਈਆਂ ਜਾਂ ਤੁਹਾਡੀ ਫੈਮਿਲੀ ਪ੍ਰੋਬਲਮਸ ਕਿਸ ਤਰ੍ਹਾਂ ਦੀ ਰਹੀਆਂ, ਥੋੜ੍ਹਾ ਜਿਹਾ ਚਾਨਣਾ ਇਸ ਤੇ ਵੀ ਪਾਓ।
ਮੈਮ ਸਕੂਲ 'ਚ ਬ੍ਰਾਈਟ ਕੈਰੀਅਰ ਪਬਲਿਕ ਸਕੂਲ ਦਮਹੇੜੀ ਪੜ੍ਹਦੇ ਆ ਜੀ ਬੱਚੇ। ਉਹਨਾਂ ਨੇ ਸਕੂਲ ਵੱਲੋਂ ਸਾਨੂੰ ਕੋਈ ਉਹ ਨਹੀਂ, ਉਹਨਾਂ ਨੇ ਸਾਡੀ ਪੂਰਾ ਸਹਿਯੋਗ ਕਰਿਆ ਜੀ।
ਜੀ
ਅਤੇ ਬਟ ਹੋਰ ਤਾਂ ਬਹੁਤ ਸਾਨੂੰ ਔਖਾ ਹੁੰਦਾ ਜੀ। ਅਸੀਂ ਮਿਹਨਤ ਦਿਹਾੜੀ ਕਰਦਾ ਜੀ ਮੈਂ ਤਾਂ ਆਪਣਾ, ਵੀ ਬੱਚਿਆਂ ਨੂੰ ਅਸੀਂ ਰੈਂਟ 'ਤੇ ਰਹਿੰਦੇ ਹਾਂ ਅਤੇ ਬਸ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ ਵੀ ਅਸੀਂ ਬਹੁਤ ਮੁਸ਼ਕਿਲ 'ਚ ਹੋ ਕੇ ਆਪਣੇ ਬੱਚਿਆਂ ਨੂੰ ਉਹ ਕਰ ਰਹੇ ਹਾਂ। ਅਤੇ ਮੈਂ ਚਾਹੁੰਦਾ ਵੀ ਮੇਰੇ ਬੱਚੇ ਕੁਛ ਬਣਨ ਅਤੇ ਤਾਂ ਸਾਡੀ ਮਿਹਨਤ ਜਾਰੀ ਹੈ ਜੀ।
ਜੀ। ਤੇ ਬੱਚਿਆਂ ਦੇ ਬ੍ਰਾਈਟ ਕੈਰੀਅਰ ਦੇ ਵਾਸਤੇ ਤੁਸੀਂ ਸਰਕਾਰ ਨੂੰ ਕੁਝ ਖਾਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ?
ਨਹੀਂ ਮੈਮ, ਮੈਂ ਤਾਂ ਸਰਕਾਰ ਨੂੰ ਕਹੂੰਗਾ ਵੀ ਇਹ ਬੱਚਿਆਂ ਦਾ ਕੁਛ ਕੀਤਾ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਇਹ ਤਾਂ ਕਿ ਇਹ ਵਧੀਆ ਐਜੂਕੇਸ਼ਨ ਲੈ ਸਕਣ ਅਤੇ ਇਹਨਾਂ ਨੂੰ ਹੋਰ ਵੀ ਕੋਈ ਇਹਨਾਂ ਨੇ ਕਾਫੀ ਨਾਮ ਕਰਿਆ ਵਾ ਤਾਂ ਇਹਨਾਂ ਨੂੰ, ਬਟ ਉਹ ਉਹ ਅਜੇ ਤੱਕ ਇਹਨਾਂ ਨੂੰ ਮਿਲਿਆ ਨਹੀਂ ਜੀ ਜੋ ਕੁਛ ਇਹਨਾਂ ਨੂੰ ਮਿਲਣਾ ਚਾਹੀਦਾ ਬੱਚਿਆਂ
ਕੀ ਤੁਸੀਂ ਚਾਹੁੰਦੇ ਹੋ ਜੋ ਗਿਆਰਾਂ ਹਜ਼ਾਰ ਉਸ ਬੁੱਕ ਦੇ ਵਿੱਚ ਰਿਕਾਰਡ ਹੋਣ ਵਾਸਤੇ ਆਪਣੇ ਕੋਲ ਕੱਢਦੇ ਆ ਜਾਂ ਨਹੀਂ ਇੰਤਜ਼ਾਮ ਹੋ ਪਾ ਰਿਹਾ, ਉਸ ਵਾਸਤੇ ਅਪੀਲ ਤੁਸੀਂ ਸਰਕਾਰ ਨੂੰ ਕੀ ਕਰੋਗੇ?
ਨੂੰ। ਮੈਮ ਵੀ ਇਹਦੀ ਮਦਦ ਕਰਨੀ ਚਾਹੀਦੀ ਹੈ ਕਿਉਂਕਿ ਇਹ ਆਪਣੇ ਦੇ ਪੰਜਾਬ ਦਾ ਨਾਮ ਰੌਸ਼ਨ ਕਰੂਗਾ। ਬੱਚੇ ਮੇਰੇ ਦੋਨੇ ਬੱਚੇ ਕਰਨਗੇ, ਦੋਨਾਂ ਦੇ ਬੱਚਿਆਂ ਦੇ ਜੇ ਰਿਕਾਰਡ ਜ਼ਿਆਦਾ ਨੇ, ਇੱਕ ਰਿਕਾਰਡ ਦੀ ਫੀਸ ਗਿਆਰਾਂ ਹਜ਼ਾਰ ਅੱਠ ਸੌ ਹੈਗੀ ਆ ਅਤੇ ਜਿੰਨੇ ਵੀ ਇਹਨਾਂ ਦੇ ਬਣਦੇ ਆ ਉਹ ਮੈਨੂੰ ਮੇਰੇ ਕੋਲੋਂ ਉਹ ਨਹੀਂ ਹੋ ਰਿਹਾ ਪੂਰਾ, ਅਤੇ ਮੈਂ ਚਾਹੁੰਦਾ ਵੀ ਮੇਰੀ ਮਦਦ ਕੀਤੀ ਜਾਵੇ।
ਜੀ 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 ਦਰਸ਼ਕੋ, ਸਾਡੀ ਸਰਕਾਰ ਨੂੰ ਜਾਂ ਇਲਾਕੇ ਦੇ ਜਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਕਿਤੇ ਨਾ ਕਿਤੇ ਹੈਸੀਅਤ ਰੱਖਦੇ ਆ, ਸਾਨੂੰ ਇਹਨਾਂ ਬੱਚਿਆਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਤੋਲੇ ਤੋਲੇ ਨਾਲ, ਮਾਸੇ ਮਾਸੇ ਨਾਲ ਜਾਂ ਇੱਕ ਬੂੰਦ ਬੂੰਦ ਨਾਲ, ਜਿਸ ਤਰ੍ਹਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਸਾਗਰ ਭਰ ਜਾਂਦਾ। ਸੋ ਸਾਗਰ ਅਸੀਂ ਭਰ ਸਕਦੇ ਹਾਂ, ਕੋਈ ਬਹੁਤ ਵੱਡੀ ਰਕਮ ਨਹੀਂ ਹੈ। ਮੇਰੀ ਅਪੀਲ ਹੈ ਸਭ ਨੂੰ ਕਿ ਜਿੰਨਾ ਹੋ ਸਕੇ ਇਹਨਾਂ ਬੱਚਿਆਂ ਵਾਸਤੇ ਅਸੀਂ ਕਰ ਸਕਦੇ ਹਾਂ। ਤੇ ਇਸ ਆਸ ਦੇ ਨਾਲ ਕਿ ਅੱਜ ਦਾ ਇਹ ਪ੍ਰੋਗਰਾਮ ਤੁਸੀਂ ਸਭਨਾਂ ਨੇ ਕੀਤਾ ਹੋਏਗਾ ਪਸੰਦ, ਮੈਨੂੰ ਯਾਨੀ ਗੁਰਨੀਤ ਨੂੰ ਦਿਓ ਇਜਾਜ਼ਤ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ। ਨਮਸਕਾਰ।